ਹਰਿਆਣੇ ਦੇ ਵਿੱਚ ਖੱਟੜ ਸਰਕਾਰ ਨੇ ਕੋਰਟ ਦੇ ਰਾਹੀਂ ਇਹ ਦਾਅਵਾ ਪੇਸ਼ ਕੀਤਾ ਕਿ ਸਾਡੀ ਗਿਣਤੀ ਦੁਬਾਰਾ ਹੋਣੀ ਚਾਹੀਦੀ ਹੈ। ਇਹਦਾ ਮਤਲਬ ਕਿ ਉੱਥੇ ਚੀਟਿੰਗ ਹੋਈ ਹੈ ਤੇ ਉੱਥੇ ਗਿਣਤੀ ਦੁਬਾਰਾ ਹੋ ਸਕਦੀ ਹੈ। ਤੇ ਅਸੀਂ ਵੀ ਇਹ ਦਾਅਵਾ ਕਰਦੇ ਹਾਂ ਕਿ ਇੱਕ ਮੌਲਵੀ ਕਹਿੰਦਾ ਹੈ ਕਿ ਮੈਂ 50 ਵੋਟਾਂ ਪਾਈਆਂ ਹੈ ਇੱਕ ਬੂਥ 'ਤੇ ਤੇ ਨਿਕਲੀਆਂ ਸੰਗਰੂਰ 'ਚ ਤੇ ਨਿਕਲੀਆਂ 5 ਹੈ। ਸੋ ਮੈਂ ਕਹਿੰਦਾ ਕਿ ਇਹਦਾ ਮਤਲਬ ਫਿਰ ਕਿਤੇ ਉੱਥੇ ਵੀ ਚੀਟਿੰਗ ਹੋਈ ਆ। ਜਿਹੜੀ ਸਾਡੀ ਵੋਟ ਉਹਨੂੰ ਡਿਵਾਈਡ ਕੀਤਾ ਗਿਆ ਹੈ, ਕੁਛ ਇਹੋ ਜਿਹੇ ਚਿਹਰੇ ਉੱਥੇ ਖੜ੍ਹੇ ਕੀਤੇ ਗਏ ਗਿਣੀ ਮਿਥੀ ਪਾਲਿਸੀ ਤਹਿਤ ਕਿ ਸਿਮਰਨਜੀਤ ਸਿੰਘ ਮਾਨ ਦੀ ਵੋਟ ਨੂੰ ਡਿਵਾਈਡ ਕੀਤਾ ਜਾਵੇ, ਕਿਉਂਕਿ ਉਹ ਨਹੀਂ ਪਾਰਲੀਮੈਂਟ 'ਚ ਆਉਣਾ ਚਾਹੀਦਾ। ਇਸ ਕਰਕੇ ਨਹੀਂ ਆਉਣਾ ਚਾਹੀਦਾ ਕਿ ਬੜੇ ਲੰਮੇ ਸਮੇਂ ਤੋਂ ਉਹਨੂੰ ਨੁਕਰੇ ਲਾਇਆ ਹੈ ਤੇ ਸਿੱਖ ਕੌਮ ਜਿਹੜੀ ਹੈ ਉਹ ਜੋ ਅਸੀਂ ਕਰਦੇ ਹਾਂ ਤੇ ਉਹਨੂੰ ਅਸੈਪਟ ਕਰੀ ਜਾਂਦੀ ਹੈ। ਪਰ ਜਦੋਂ ਮਾਨ ਸਾਹਿਬ ਨੇ ਪਾਰਲੀਮੈਂਟ 'ਚ ਜਾ ਕੇ ਬੋਲਿਆ ਕਿ ਅਸੀਂ ਤਾਂ ਲੁੱਟੇ ਗਏ ਹਾਂ, ਸਾਨੂੰ ਤਾਂ ਇਹਨਾਂ ਨੇ ਸਾਡੇ ਨੌਜਵਾਨਾਂ ਨੂੰ ਖਤਮ ਕਰਤਾ, ਕਈਆਂ ਨੂੰ ਗੈਂਗਸਟਰ ਕਹਿ ਕੇ ਮਾਰਤਾ, ਕਈਆਂ ਨੂੰ ਇੱਥੇ ਜੇਲ੍ਹਾਂ 'ਚ ਬੰਦ ਕਰਤਾ, ਤੇ ਇਹਨਾਂ ਨੇ UNO ਦੇ ਵਿੱਚ ਸਾਬਤ ਕਰਤਾ ਮਾਨ ਸਾਹਿਬ ਨੇ ਕਿ ਅਸੀਂ ਗੁਲਾਮ ਆ, ਇੱਥੇ ਗੁਲਾਮੀ ਦੀ ਜ਼ਿੰਦਗੀ ਬਸਰ ਕਰ ਰਹੇ ਹਾਂ, ਬਾਰਡਰ ਸਾਡੇ ਨਹੀਂ ਖੋਲ੍ਹ ਰਹੇ, ਇਹਨਾਂ ਨੇ ਵਪਾਰ ਸਾਡਾ ਖਤਮ ਕਰਤਾ ਹੈ, ਪਾਣੀ ਸਾਡਾ ਲੁੱਟਿਆ ਜਾ ਰਿਹਾ ਹੈ, ਜਵਾਨੀ ਸਾਡੀ ਖਤਮ ਕੀਤੀ ਜਾ ਰਹੀ ਹੈ, ਕਿਸਾਨੀ ਸਾਡੀ ਖਤਮ ਕੀਤੀ ਜਾ ਰਹੀ ਹੈ। ਉਹ ਸਾਰਾ ਕੁਛ ਮਾਨ ਸਾਹਿਬ ਨੇ ਜਦੋਂ ਪਾਰਲੀਮੈਂਟ 'ਚ ਮੁੱਦੇ ਚੁੱਕੇ ਤੇ UNO ਤੱਕ ਪਹੁੰਚਿਆ, ਉਹਨਾਂ ਨੇ ਮਹਿਸੂਸ ਕੀਤਾ ਕਿ ਸਿੱਖ ਵਾਕਈ ਗੁਲਾਮ ਹੈ। ਸੋ ਇਹਨਾਂ ਨੂੰ ਇਹ ਕਿ ਜੇ ਇਸ ਵਾਰ ਵੀ ਇਸ ਲੀਡਰ ਨੂੰ ਅਸੀਂ ਪਾਰਲੀਮੈਂਟ 'ਚ ਵੜਨ ਦਿੱਤਾ ਤੇ ਅਸੀਂ ਤਾਂ ਆਪਣਾ ਝੱਗਾ ਬਿਲਕੁਲ ਹੀ ਚੁੱਕ ਲਾਂਗੇ, ਸਾਡਾ ਤਾਂ ਮਖੌਟਾ ਹੀ ਨੰਗਾ ਹੋ ਜਾਊਗਾ। ਇਸ ਕਰਕੇ ਡਰਦਿਆਂ ਨੇ ਇਹਨਾਂ ਨੇ ਹਰਾਇਆ ਹੈ।
ਸੁਖਪਾਲ ਸਿੰਘ ਖਹਿਰਾ ਦਾ ਜਾਣ ਦੇ ਕਾਰਨ ਵੀ ਲੱਗਦਾ ਕਿ ਕੁਛ ਨਾ ਕੁਛ ਵੋਟ ਬੈਂਕ 'ਚ ਫਰਕ ਪਿਆ।
ਦੇਖੋ, ਸੁਖਪਾਲ ਸਿੰਘ ਖਹਿਰਾ ਦਾ ਸਾਨੂੰ ਇੰਨਾ ਕੋਈ ਫਰਕ ਤਾਂ ਨਹੀਂ ਵੱਡਾ, ਕਿਉਂਕਿ ਉਹ ਜਿੱਥੇ ਮਰਜ਼ੀ ਇਲੈਕਸ਼ਨ ਲੜੀ ਜਾਵੇ, ਪਰ ਇਹ ਦੁੱਖ ਜ਼ਰੂਰ ਹੈ ਵੀ ਜਿਹੜਾ ਬੰਦਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਹੈ, ਜਿਹੜਾ ਬੰਦਾ ਆਣ ਕੇ ਅੰਮ੍ਰਿਤਪਾਲ ਸਿੰਘ ਦੀ ਮੋਰਚੇ 'ਚ ਗੱਲ ਕਰਦਾ, ਜਿਹੜਾ ਬੰਦਾ ਆਣ ਕੇ ਬੰਦੀ ਸਿੰਘਾਂ ਦੀ ਗੱਲ ਕਰਦਾ ਹੈ, ਜਿਹੜਾ ਬੰਦਾ ਇਹ ਸਾਰਾ ਕੁਝ ਕਰਦਾ ਤੇ ਵੋਟ ਮੰਗਦਾ ਪੰਥ ਤੋਂ ਇਸੇ ਮੁੱਦਿਆਂ ਦੇ ਨਾਂ 'ਤੇ, ਉਹਨੂੰ ਰੀਪ੍ਰਜੈਂਟ ਕੌਣ ਕਰਦਾ ਹੈ? ਜਿਨ੍ਹਾਂ ਨੇ ਸਾਡਾ ਤਖਤ ਢਾਇਆ ਹੈ, ਜਿਨ੍ਹਾਂ ਨੇ ਸਾਡੀ ਨਸਲਕੁਸ਼ੀ ਕੀਤੀ ਹੈ, ਜਿਨ੍ਹਾਂ ਨੇ ਸਾਡਾ ਦਰਬਾਰ ਸਾਹਿਬ ਢਾਇਆ ਹੈ, ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਤੇ 20,000 ਬੀਬੀ ਤੇ ਬੱਚੇ ਨੂੰ ਸ਼ਹੀਦ ਕੀਤਾ ਹੈ, ਉਹ ਪਾਰਟੀ ਉਹਨੂੰ ਰੀਪ੍ਰਜੈਂਟ ਕਰਦੀ ਹੈ। ਤੇ ਉਹ ਬੰਦਾ ਆਣ ਕੇ ਪੰਜਾਬ ਦੇ ਮੁੱਦਿਆਂ 'ਚ ਕਿਉਂ ਗੱਲ ਕਰਦਾ ਬੰਦੀ ਸਿੰਘਾਂ ਦੀ? ਕਿਉਂਕਿ ਮਾਨ ਸਾਹਿਬ ਦੀ ਵੋਟ ਜਿਹੜੀ ਲੈ ਸਕਾਂ, ਖੜ ਸਕਾਂ, ਉਹਨੂੰ ਹਰਾ ਸਕਾਂ। ਇਸ ਕਰਕੇ ਸਾਰਾ ਕੁਝ ਮੈਂ ਸਮਝਦਾ ਕਿ ਸਾਡਾ ਭਰਾ ਆ ਤੇ ਉਹਨੂੰ ਪੰਜਾਬ ਦੀ, ਪੰਜਾਬੀਅਤ ਦੀ, ਕੌਮ ਦੀ ਨਿਰੋਲ ਗੱਲ ਕਰਨੀ ਚਾਹੀਦੀ ਹੈ। ਜੇ ਇਸ ਤਰੀਕੇ ਦੀ ਗੱਲ ਕਰਨੀ ਆ ਵੀ ਗੱਲ ਕਰਕੇ ਕੌਮ ਦੀ ਤੇ ਵੋਟ ਕਾਂਗਰਸ ਨੂੰ ਲੈ ਕੇ ਦੇਣੀ ਆ, ਤੇ ਫਿਰ ਕਿਤੇ ਨਾ ਕਿਤੇ ਬਿਲਕੁਲ ਗਲਤ ਗੱਲ।
ਗਿਲਾ ਕੀਤਾ ਸੀ ਸੁਖਪਾਲ ਸਿੰਘ ਖਹਿਰਾ ਨੇ, ਉਹ ਕਹਿੰਦੇ ਕਿ ਮੇਰੇ ਵਿਰੁੱਧ ਵੀ ਹਮੇਸ਼ਾ ਹੀ ਅਕਾਲੀ ਦਲ ਅੰਮ੍ਰਿਤਸਰ ਉਮੀਦਵਾਰ ਦਿੰਦਾ ਹੀ ਰਿਹਾ ਵਾ, ਜੇ ਆਪਾਂ ਭੁਲੱਥ ਹਲਕੇ ਦੀ ਗੱਲ ਕਰਦੇ ਹਾਂ।
ਨਹੀਂ, ਦੇਖੋ ਜੀ, ਅਕਾਲੀ ਦਲ ਅੰਮ੍ਰਿਤਸਰ ਨੇ, ਤੁਸੀਂ ਮੈਨੂੰ ਦੱਸੋ ਵੀ ਜੇ ਸੁਖਪਾਲ ਸਿੰਘ ਖਹਿਰਾ ਉਸ ਪਾਰਟੀ 'ਚ ਨਾ ਹੋਵੇ, ਅਸੀਂ ਉਹਦੇ ਖਿਲਾਫ ਨਹੀਂ ਦੇਵਾਂਗੇ?
ਹੁਣ ਇੱਥੇ ਬੀਬੀ ਪਰਮਜੀਤ ਕੌਰ ਖਾਲੜਾ ਲੜੀ ਹੈ 19 ਦੇ ਵਿੱਚ ਇਲੈਕਸ਼ਨ, ਤੇ ਮਾਨ ਸਾਹਿਬ ਨੇ ਕੈਂਡੀਡੇਟ ਨਹੀਂ ਦਿੱਤਾ। ਜੇ ਇੱਥੇ ਅੰਮ੍ਰਿਤਪਾਲ ਸਿੰਘ ਲੜਿਆ ਤੇ ਮਾਨ ਸਾਹਿਬ ਨੇ ਕੈਂਡੀਡੇਟ ਨਹੀਂ ਦਿੱਤਾ। ਸੁਖਪਾਲ ਸਿੰਘ ਖਹਿਰਾ ਆਜ਼ਾਦ ਤੌਰ ਤੇ ਆ ਜੇ, ਜਾਂ ਉਹ ਆ ਜੇ ਕੌਮ ਵੱਲੋਂ ਕਿ ਮੈਂ ਕਿਸੇ ਪਾਰਟੀ ਵੱਲੋਂ ਨਹੀਂ, ਜਾਂ ਉਹ ਆ ਜੇ ਦਲ ਖਾਲਸਾ ਵੱਲੋਂ ਆ ਜੇ, ਕਿਸੇ ਹਮ ਖਿਆਲੀ ਜਥੇਬੰਦੀਆਂ ਵੱਲੋਂ ਆ ਜਾਓ, ਤੇ ਅਸੀਂ ਆਪਣਾ ਵਿਡਰਾਅ ਕਰਕੇ ਕਵਾਂਗੇ ਜੀ ਇਹ ਕੌਮੀ ਆ। ਹੁਣ ਜੇ ਸਾਡੇ ਤਖਤ ਢਾਉਣ ਵਾਲਿਆਂ ਦੀ ਪਾਰਟੀ ਵੱਲੋਂ ਟਿਕਟ ਲੈ ਕੇ ਆ ਜਾਊਗਾ ਤੇ ਉਹਦੇ ਖਿਲਾਫ ਤਾਂ ਕੈਂਡੀਡੇਟ ਦੇਵਾਂਗੇ ਹੀ, ਉਹ ਤਾਂ ਨਹੀਂ ਨਾ ਰੋਕ ਸਕਦਾ।